ਪੈਸੇ ਹੈਗੇ ਨੇ? ਜੇਕਰ ਨਹੀਂ ਹੈ ਤਾਂ ਬਾਹਰ ਜਾਓ। ਇਹ ਪ੍ਰਾਈਵੇਟ ਤੇ ਵਧੀਆ ਹਸਪਤਾਲ ਹੈ, ਕੋਈ ਧਰਮਸ਼ਾਲਾ ਨਹੀਂ। ਸ਼ਹਿਰ ਦੇ ਸਭ ਤੋਂ ਮਹਿੰਗੇ ਗਲੋਬਲ ਹੈਲਥ ਸਿਟੀ ਦੇ ਰਿਸੈਪਸ਼ਨ ਤੇ ਖੜ੍ਹੇ ਮੈਨੇਜਰ ਨੇ ਨਫ਼ਰਤ ਭਰੀ ਆਵਾਜ਼ ਦੇ ਵਿੱਚ ਕਿਹਾ। ਉਸ ਦੇ ਸਾਹਮਣੇ ਇੱਕ ਬਜ਼ੁਰਗ ਵਿਅਕਤੀ ਖੜ੍ਹਿਆ ਸੀ, ਜਿਸ ਦੀਆਂ ਅੱਖਾਂ 'ਚ ਬੇਬਸੀ ਤੇ ਗੋਦੀ 'ਚ ਇੱਕ ਅੱਠ ਨੌਂ ਸਾਲ ਦੀ ਬੇਹੋਸ਼ ਬੱਚੀ ਸੀ। ਬਜ਼ੁਰਗ ਨੇ ਮੈਲੀ ਜਿਹੀ ਧੋਤੀ ਤੇ ਪੁਰਾਣਾ ਕਮੀਜ਼ ਪਾਇਆ ਹੋਇਆ ਸੀ। ਉਸ ਬਜ਼ੁਰਗ ਦੇ ਪੈਰਾਂ ਵਿੱਚ ਟੁੱਟੀਆਂ ਹੋਈਆਂ ਚੱਪਲਾਂ ਸੀ ਤੇ ਉਸ ਦੇ ਸਰੀਰ 'ਚੋਂ ਖੇਤਾਂ ਦੀ ਮਿੱਟੀ ਦੇ ਪਸੀਨੇ ਦੀ ਬਦਬੂ ਆ ਰਹੀ ਸੀ। ਪੁੱਤ, ਇਹ ਮੇਰੀ ਪੋਤੀ ਹੈ। ਖੇਤ ਦੇ ਵਿੱਚ ਖੇਡਦੇ-ਖੇਡਦੇ ਸੱਪ ਨੇ ਡੱਸ ਲਿਆ। ਸਰਕਾਰੀ ਹਸਪਤਾਲ ਲੈ ਕੇ ਗਿਆ, ਪਰ ਉਹਨਾਂ ਨੇ ਕਿਹਾ ਕਿ ਇੱਥੇ ਲੈ ਜਾਓ, ਜਾਨ ਬਚ ਜਾਵੇਗੀ। ਬਜ਼ੁਰਗ ਦੀ ਆਵਾਜ਼ ਕੰਬ ਰਹੀ ਸੀ। ਮੈਨੇਜਰ, ਜਿਸ ਦਾ ਨਾਮ ਹਰਵਿੰਦਰ ਸੀ, ਆਪਣੇ ਮੂੰਹ ਟੇਢਾ ਜਿਹਾ ਕੀਤਾ ਤੇ ਬੋਲਿਆ, ਤੁਸੀਂ ਲੈ ਤਾਂ ਆਏ, ਪਰ ਇੱਥੇ ਇੱਕ ਦਿਨ ਦਾ ਖਰਚਾ ਤੁਹਾਡੇ ਪੂਰੇ ਪਿੰਡ ਤੋਂ ਵੀ ਜ਼ਿਆਦਾ ਹੈ, ਸਮਝਿਆ? ਪਹਿਲਾਂ ਪੰਜਾਹ ਹਜ਼ਾਰ ਜਮ੍ਹਾਂ ਕਰਵਾ, ਫਿਰ ਗੱਲ ਕਰੀਂ।